ਕਿੱਧਰ ਨੇ?
ਮੇਰੇ ਪਿੱਛੇ।
ਹੈਲੋ ਦੋਸਤੋ, ਗੁੱਡ ਮਾਰਨਿੰਗ। ਮਿਲਦੇ ਹਾਂ ਤੁਹਾਨੂੰ ਨਵੀਂ ਸਵੇਰ ਨਵੇਂ ਵਲੌਗ ਦੇ ਨਾਲ। ਡੇਲੀ ਰੂਟੀਨ ਦੀ ਤਰ੍ਹਾਂ ਆਪਣੇ ਡੇਲੀ ਦੇ ਵਰਕ ਦਿਖਾਉਂਦੇ ਹਾਂ ਤੇ ਨਾਲੇ ਤੁਹਾਡੇ ਨਾਲ ਗੱਲ ਕਰਦੇ ਹਾਂ, ਨਾਲ ਨਾਲ ਕੰਮ ਕਰਦੇ ਹਾਂ ਆਪਣੇ। ਤੇ ਇੱਧਰ ਦੇਖੋ ਜੀ, ਕ੍ਰਿਸ਼ ਹਜੇ ਰਜਾਈ ਚੋਂ ਨਹੀਂ ਨਿਕਲਦਾ ਪਿਆ, 9:45 ਹੋਣ ਲੱਗੇ ਆ। ਕ੍ਰਿਸ਼, ਕਦੋਂ ਉੱਠਣਾ?
ਉੱਠ ਜਾਂਦੇ ਆ।
ਕਦੋਂ? ਟਿਊਸ਼ਨ ਨਹੀਂ ਜਾਣਾ?
ਟਿਊਸ਼ਨ 11 ਵਜੇ ਜਾਣਾ।
ਆ ਤੇ 11 ਵਜੇ ਜਾਣਾ ਤੇ ਕਦੋਂ ਉੱਠਣਾ?
10 ਵਜੇ।
ਠੀਕ ਹੈ। ਤੇ ਇੱਧਰ ਸਾਡਾ ਗੁੱਡੂ ਜੀ, ਇਹਨੂੰ ਅੱਜ ਸਵੇਰੇ ਸਵੇਰੇ ਉੱਠਦੇ ਹੀ ਵੋਮਟਿੰਗ ਸ਼ੁਰੂ ਹੋ ਗਈ। ਤੇ ਗੁੱਡੂ, ਕੀ ਖਾ ਲਿਆ ਇਹੋ ਜਿਹਾ ਜਿਹਦੇ ਨਾਲ ਵੋਮਟਿੰਗ ਹੋਣੀ ਸ਼ੁਰੂ ਹੋਈ? ਖੁਦ ਨਹੀਂ ਪਤਾ ਲੱਗਾ ਗੁੱਗੂ ਨੂੰ।
ਗੁੱਡੂ ਕਰਦਾ ਹੀ, ਗੁੱਡੂ ਕਰਦਾ।
ਆ ਦੇਖੋ, ਇਹਦੀ ਨਕਲ ਉਤਾਰਦਾ ਪਿਆ। ਇਹਨਾਂ ਦੋਨਾਂ ਨੇ ਇਹਦੇ ਤੋਂ ਹੀ ਲੜ ਪੈਣਾ। ਕੀ ਪਤਾ? ਦੱਸੋ ਗੁੱਗੂ, ਤੁਸੀਂ ਵੀ ਕਰਕੇ। ਗੁੱਗੂ, ਕਰਿਓ ਕਿੱਦਾਂ? ਓ ਹੋ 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 ਹੋ। ਤੇ ਇੱਧਰ ਦੇਖੋ ਜੀ, ਸਾਡਾ ਮਿੱਠੂ ਤੇ ਕੀਵੀ ਉੱਠ ਗਏ ਨੇ। ਤੇ ਮਿੱਠੂ ਜੀ ਉੱਠ ਕੇ ਤੇ ਕਰ ਰਹੇ ਨੇ ਬ੍ਰਸ਼। ਮਿੱਠੂ, ਹੋਇਆ ਨਹੀਂ ਹਜੇ ਬ੍ਰਸ਼? ਅੱਧਾ ਘੰਟਾ ਹੋ ਗਿਆ ਤੈਨੂੰ ਕਰਦੇ। ਆ ਦੇਖੋ ਜੀ, ਮਿੱਠੂ ਬ੍ਰਸ਼ ਕਰਦਾ ਪਿਆ। ਇੱਧਰ ਸਾਡੀ ਕੀਵੂ ਹੈ, ਇਹ ਕੀਵੂ ਆ ਗਿਆ। ਕੀਵੂ, ਕਿੱਦਾਂ? ਕੀਵੂ, good morning, good morning, hello. ਪਾਰੀ ਕਰ ਦੋ ਮਮਾ ਨੂੰ, ਪਾਰੀ ਕਰ ਦੋ। ਕੀਵੂ, ਅੱਜ ਓਏ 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 ਓਏ, ਇਹ ਕੀ ਕੀਤਾ ਅੱਜ? ਅੱਜ ਮਿੱਠੂ, ਹੋ ਗਿਆ ਬ੍ਰਸ਼? ਮਿੱਠੂ ਦਾ ਬ੍ਰਸ਼ ਹੋ ਗਿਆ। ਮੋਟੂ, ਇਹ ਸਾਡਾ ਪਤਲੂ ਤੇ ਉਹ ਸਾਡਾ ਮੋਟੂ। ਪਤਲੂ, ਕਿੱਦਾਂ? ਠੀਕ ਹੋ ਪਤਲੂ? ਠੀਕ ਹੋ? ਠੀਕ ਆ। ਇਹ ਮੋਟੂ ਪਤਲੂ ਸਾਡੇ ਦੋਨੋਂ।
ਆਹ ਵੇਖੋ ਜੀ, ਸਵੇਰੇ ਸਵੇਰੇ ਮੰਮਾ ਆਪਣੀ ਡਿਊਟੀ ਤੇ ਆ, ਡਸਟਿੰਗ ਕਰਦੇ ਪਏ ਆ ਜੇ। ਡਸਟਿੰਗ ਤੋਂ ਬਾਅਦ ਕੀ ਕਰਨਾ?
ਹਜੇ ਤੇ ਡਸਟਿੰਗ ਹੀ ਚੱਲਣੀ ਆ। ਡਸਟਿੰਗ ਤੋਂ ਬਾਅਦ ਫਿਰ ਨਾਸ਼ਤਾ, ਫਿਰ ਨਾਸ਼ਤੇ ਤੋਂ ਬਾਅਦ ਫਿਰ ਛੱਬੀ ਨੇ ਆ ਜਾਣਾ, ਫਿਰ ਉਹਦੇ ਕੰਮ ਸ਼ੁਰੂ ਹੋ ਜਾਂਦੇ ਆ, ਫਿਰ ਉਹ ਦੇਖੇਗੀ।
ਚਲੋ ਫਿਰ।
ਦੇਖੋ ਜੀ, ਇੱਧਰ ਮਿੱਠੂ ਕਰ ਰਿਹਾ ਬ੍ਰਸ਼ ਤੇ ਉੱਤੇ ਕੀਵੀ ਬਸ ਖੇਲਦੀ ਪਈ ਆ ਆਪਣਾ। ਮਿੱਠੂ, ਬ੍ਰਸ਼ ਕਰੋ। ਬ੍ਰਸ਼ ਕਿੱਦਾਂ ਕਰਦੇ ਆ, ਦੱਸੋ। ਦੇਖੋ ਕਿੱਦਾਂ ਬ੍ਰਸ਼ ਲੈ ਕੇ ਲੱਗਾ ਹੋਇਆ।
ਤੇ ਉੱਤੇ ਸਾਡੀ kiwi. Kiwi, good morning, good morning. ਦੇਖੋ ਜੀ, ਇੱਧਰ ਮੰਮਾ ਕਿੰਨੇ ਪਿਆਜ਼ ਕੱਟ ਰਹੇ ਆ ਤੇ ਨਾਲ ਮੰਮਾ ਦੇ ਆ ਗਏ ਆ ਅੱਖਾਂ 'ਚੋਂ ਆਂਸੂ। ਬਾਈ ਦਾ ਵੇ, ਕਾਹਦੇ ਵਾਸਤੇ ਪਿਆਜ਼ ਕੱਟੇ ਨੇ? ਚਟਨੀ, ਵਾਓ।
ਅੱਜ ਜੀ ਸਾਡੀ ਲਾਈਟ ਬੰਦ ਹੋਣ ਕਾਰਨ ਅੱਜ ਜਿਹੜੇ ਕੱਪੜੇ ਨੇ ਉਹ ਹੱਥ ਨਾਲ ਧੋਣੇ ਪਏ ਤੇ ਸਪਿਨ ਵੀ ਨਹੀਂ ਹੋ ਪਾਏ। ਤੇ ਅੱਜ ਕੱਪੜੇ ਜਿਹੜੇ ਆ ਪਤਾ ਨਹੀਂ ਸੁੱਕਣਗੇ ਕਿ ਨਹੀਂ ਸੁੱਕਣਗੇ, ਪਰ ਧੁੱਪ ਤੇ ਅੱਜ ਬਹੁਤ ਤੇਜ਼ ਆ। ਬਟ ਇਹ ਆ ਕਿ ਸਾਡੀ ਅੱਜ ਲਾਈਟ ਬੰਦ ਹੋ ਗਈ। ਇੱਧਰ ਹੈ ਸਾਡਾ ਗੁੱਡੂ ਬੈਠਾ ਸਿਰ ਧੋ ਕੇ ਆਪਣਾ ਸਿਰ ਸੁਕਾ ਰਹੀ ਹੈ। ਤੇ ਇੱਧਰ ਸਾਡੇ ਕੱਪੜੇ ਜਿਹੜੇ ਆ ਉਹ ਸਪਿਨ ਕਰਨ ਤੋਂ ਬਿਨਾਂ ਪਾਏ ਆ। ਤੇ ਆ ਦੇਖੋ, ਇਸ ਤਰ੍ਹਾਂ ਹੀ ਅੱਜ ਸੁੱਕਣਗੇ ਕੱਪੜੇ।
ਦੇਖੋ ਜੀ, ਮੈਂ ਗੁੱਗੂ ਨੂੰ ਲੈ ਕੇ ਆਇਆ ਟਿਊਸ਼ਨ ਤੋਂ ਤੇ ਗੁੱਗੂ ਦੇ welcome ਵਾਸਤੇ ਇਹ ਵੇਖੋ ਫੌਜਾਂ। ਤੇ ਇਹ ਦੇਖੋ, ਇਹ ਦੇਖੋ। ਇਹਨਾਂ ਸਾਡੇ ਨਾਲ ਹੁਣ ਨਾਲ ਨਾਲ ਹੀ ਜਾਣਗੇ ਸਾਡੇ, ਵੇਖਿਓ।
ਹੈਰੀ, ਚੱਲ ਆ।
ਬੱਗੂ ਆ। ਕਿੱਧਰ ਨੇ?
ਮੇਰੇ ਪਿੱਛੇ।
ਲੋ ਜੀ, ਜਿਹੜੀ ਮੰਮਾ ਸਵੇਰ ਤੋਂ ਕਹਿੰਦੇ ਕਿ ਸਾਡੀ ਲਾਈਟ ਗਈ ਆ, ਲਾਈਟ ਗਈ ਆ, ਉਹ ਪਾਪਾ ਨੇ ਸ਼ਾਮੀ ਆ ਕੇ ਦੇਖਿਆ, ਸਾਡੀ ਲਾਈਟ ਨਹੀਂ ਗਈ, ਉੱਥੋਂ ਕੋਈ ਫਾਲਟ ਪਿਆ ਵਾ।
ਸਾਡੀ ਲਾਈਟ ਖਰਾਬ ਹੋ ਗਈ। ਸਾਰਿਆਂ ਦੀ ਲਾਈਟ ਹੈਗੀ ਆ, ਕਹਿੰਦੀ ਸਾਡੀ ਖਰਾਬ ਹੋਈ ਆ।
MCB ਉੱਡ ਗਿਆ ਸਾਡੇ ਦੋ। ਹੁਣ ਚੇਂਜ ਕਰਦੇ ਆ ਤੇ ਫੇਰ ਲਾਈਟ ਆਏਗੀ ਤੇ ਫੇਰ ਹੀ ਆ ਸਬਜ਼ੀ ਬਣੇਗੀ।
ਫਿਰ ਚਲਿਆ ਗਿਆ।
ਗੁੱਗੂ ਤੇ ਪਾਪਾ ਲੱਗੇ ਦੇ ਆ, ਵੇਖੋ। ਵੇਖੋ ਜੀ, MCB ਦੇ ਪਟਾਕੇ ਪਏ ਦੇ। क्या कहना है आपका?
ਚਾਹ ਪੀ ਤੇ ਲਿਆ ਜਾ ਕੇ।
ਕੀ?
ਇਹ ਹੀ 63 ਐਂਪੀਅਰ ਦਾ।
देख लो गाइस, मुझे चाय भी नहीं पीने देते।
ਕਿੰਨਾ ਟਾਈਮ ਹੋਰ ਲੱਗਣਾ?
5 ਮਿੰਟ ਹੀ ਆ ਬਸ।
ਅੱਧਾ ਘੰਟਾ ਤੇ ਹੋ ਗਿਆ ਤਾਂ ਠੀਕ ਕਰਦੇ। 5 ਮਿੰਟ ਹੋਰ।
ਥੋੜਾ ਹੋ ਗਿਆ ਘੱਟ।
ਪਾਪਾ ਦੇ ਸੱਟ ਵੀ ਲੱਗ ਗਈ ਨਾ ਵਿੱਚ।
ਉਹਦੇ ਵੱਲ ਤੇ ਅਜੇ ਦੇਖਣਾ ਵਾ, ਸੱਟ ਵੱਲ ਤੇ ਅਜੇ ਦੇਖਿਆ ਨਹੀਂ।
ਪੇਚਕਸ ਵੱਜ ਗਿਆ ਉਂਗਲ ਤੇ।
ਹਾਂ, ਹਜੇ ਲਾਈਟ ਵੱਲ ਹੀ ਦੇਖਦੇ ਪਏ ਆ।
ਪਤਾ ਲੱਗਦਾ।
ਜਿਹਦੇ ਵੱਜੇ ਨਾ ਉਹਨੂੰ ਪਤਾ ਹੁੰਦਾ।
ਕਮੈਂਟਰ।
ਗੁੱਗੂ ਕੀ?
ਕਮੈਂਟਰ।
ਜਿਹਦੇ ਵੱਜੇ ਨਾ ਉਹਨੂੰ ਪਤਾ ਹੁੰਦਾ।
ਅੱਛਾ ਜੀ, ਸਾਨੂੰ ਨਹੀਂ ਪਤਾ। ਅੱਛਾ।
ਨਹੀਂ।
ਇਹ ਵੇਖਣਾ, ਇਹਨੂੰ ਗੰਢ ਦਿੱਤੀ ਹੈ ਨਾ।
ਲੋ ਜੀ, ਇੱਧਰ ਚਟਨੀ ਬਣ ਕੇ ਹੋ ਗਈ ਰੈਡੀ। ਸਵੇਰ ਦੀ ਲਾਈਟ ਬੰਦ ਹੋਣ ਕਰਕੇ ਕੋਈ ਕੰਮ ਨਹੀਂ ਹੋ ਪਾਇਆ।
ਲਾਈਟ ਬੰਦ ਤੇ ਨਹੀਂ ਪਿੱਛੋਂ, ਪਰ ਉੱਥੇ।
ਚੱਲ ਜਿੱਦਾਂ ਵੀ। ਤੇ ਹੁਣ ਜਿਹੜੀ ਆ ਉਹ ਚਟਨੀ ਬਣਾਈ ਹੈ, ਸਬਜ਼ੀ ਬਣ ਗਈ ਹੈ ਤੇ ਨਾਲ ਚਪਾਤੀਆਂ ਬਣਦੀਆਂ ਪਈਆਂ ਵਾ। ਹੁਣ ਅਸੀਂ ਖਾਵਾਂਗੇ ਖਾਣਾ ਤੇ ਖਾਣਾ ਖਾਣ ਤੋਂ ਬਾਅਦ ਫਿਰ ਕਰਾਂਗੇ ਰੈਸਟ। ਫਿਰ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ ਸਵੇਰੇ। ਸਵੇਰ ਤੱਕ ਲਈ ਸਾਰਿਆਂ ਨੂੰ ਗੁੱਡ ਨਾਈਟ।